ਸੁਖਬੀਰ ਸਿੰਘ ਬਾਦਲ ਨੇ ਆਪਣਾ ਪੱਤਰ ਸੌਂਪ ਦਿੱਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਆਪਣਾ ਮੁਆਫੀਨਾਮਾ ਦੇ ਕੇ ਸੁਖਬੀਰ ਬਾਦਲ ਆ ਗਏ ਸਨ ਤੇ ਉਸ ਤੋਂ ਬਾਅਦ ਉਹ ਮੁਆਫੀਨਾਮਾ ਜਨਤਕ ਵੀ ਕਰ ਦਿੱਤਾ ਗਿਆ। ਉਸ ਮੁਆਫੀਨਾਮੇ ਦੇ ਜਨਤਕ ਹੋਣ ਤੋਂ ਬਾਅਦ ਹੁਣ ਤੱਕ ਬੇਹੱਦ ਚਰਚਾਵਾਂ ਚੱਲੀਆਂ, ਪਰ ਉਹ ਸਾਰੀਆਂ ਚਰਚਾਵਾਂ ਇੱਕੋ ਗੱਲ ਤੇ ਆ ਕੇ ਮੁੱਕਦੀਆਂ ਸੀ ਕਿ ਜੋ ਹੋਣਾ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਹੀ ਪਤਾ ਲੱਗੇਗਾ। ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਨਤਕ ਕੀਤਾ ਜਾਵੇਗਾ, ਜਿਸ ਨੂੰ ਐਲਾਨ ਕੀਤਾ ਜਾਵੇਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਹੋਣ ਵਾਲਾ ਆ, ਬਾਦਲਾਂ ਦੀ ਸਿਆਸਤ ਦੇ ਵਿੱਚ ਕੀ ਹੋਣ ਵਾਲਾ ਆ ਔਰ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ। ਪਰ ਹੁਣ ਉਹ ਤਰੀਕ ਮਿੱਥ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 30 ਅਗਸਤ ਨੂੰ ਇਜਲਾਸ ਸੱਦਿਆ ਗਿਆ ਹੈ, ਜਿੱਥੇ ਪੰਜ ਪਾਵਨ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬਾਨ ਇਕੱਠੇ ਹੋਣਗੇ, ਇਕੱਤਰ ਹੋਣਗੇ ਔਰ ਉਸ ਤੋਂ ਬਾਅਦ ਫੈਸਲਾ ਸੁਣਾਇਆ ਜਾਵੇਗਾ। ਇਕੱਠਿਆਂ ਹੋ ਕੇ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਦੀ ਚਿੱਠੀ ਰੱਖੀ ਜਾਵੇਗੀ, ਵਿਰੋਧੀ ਧਿਰ ਦੀ ਚਿੱਠੀ ਰੱਖੀ ਜਾਵੇਗੀ ਔਰ ਇਹਨਾਂ ਦੋਵਾਂ ਬਿਆਨਾਂ ਨੂੰ ਘੋਖਿਆ ਜਾਵੇਗਾ, ਵਿਚਾਰਿਆ ਜਾਵੇਗਾ ਔਰ ਉਸ ਤੋਂ ਬਾਅਦ ਮਤਾ ਪਾ ਕੇ ਇੱਕ ਫੈਸਲਾ ਸੁਣਾਇਆ ਜਾਵੇਗਾ। ਸੁਖਬੀਰ ਸਿੰਘ ਬਾਦਲ ਨੇ ਆਪਣਾ ਮੁਆਫੀਨਾਮਾ ਪੇਸ਼ ਕਰ ਦਿੱਤਾ ਸੀ। ਜਿਹੜੀਆਂ ਵੀ ਗਲਤੀਆਂ ਪਾਰਟੀ ਤੋਂ ਜਾਂ ਸਰਕਾਰ ਤੋਂ ਹੋਈਆਂ ਸੀ, ਉਹ ਆਪਣੀ ਝੋਲੀ 'ਚ ਪਾਉਣ ਦੀ ਗੱਲ ਕੀਤੀ ਸੀ। ਔਰ ਦੂਜੇ ਪਾਸੇ ਬਾਗੀ ਧੜੇ ਦੀ ਚਿੱਠੀ ਹੈ, ਜਿਸ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ। ਇਹ ਦੋਵੇਂ ਚਿੱਠੀਆਂ ਦੇ ਉੱਤੇ ਹੁਣ ਫੈਸਲਾ ਕੁਝ ਦਿਨਾਂ ਦੀ ਵਿੱਥ ਤੇ ਰਹਿ ਗਿਆ। 30 ਅਗਸਤ ਇਸ ਮਹੀਨੇ ਦੀ ਆਖਰੀ ਤਰੀਕ, ਜਦੋਂ ਸੁਖਬੀਰ ਸਿੰਘ ਬਾਦਲ ਤੇ ਬਾਗੀ ਧੜੇ ਦੀਆਂ ਚਿੱਠੀਆਂ ਦੇ ਉੱਤੇ ਵਿਚਾਰ ਹੋਵੇਗਾ, ਸਿੰਘ ਸਾਹਿਬਾਨ ਇਕੱਠੇ ਹੋਣਗੇ ਔਰ ਇਕੱਠਿਆਂ ਹੋ ਕੇ ਇੱਕ ਫੈਸਲਾ ਪੰਥ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਦਾ ਭਵਿੱਖ ਕੀ ਕਹਿੰਦਾ, ਉਹ ਇਸ ਉੱਤੇ ਨਿਰਭਰ ਕਰਦਾ। ਚਰਚਾਵਾਂ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਵੱਡੇ ਪੱਧਰ ਦੇ ਮਾਤ ਪੈ ਸਕਦੀ ਹੈ, ਸੁਖਬੀਰ ਸਿੰਘ ਬਾਦਲ ਦੀ ਸਿਆਸਤ ਖਤਮ ਹੋ ਸਕਦੀ ਹੈ। ਚਰਚਾਵਾਂ ਚੱਲਦੀਆਂ ਪਈਆਂ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਕੌਣ ਸਾਂਭੇਗਾ। ਚਰਚਾਵਾਂ ਚੱਲਦੀਆਂ ਪਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾਵੇਗਾ, ਪਰ ਅਜੇ ਫੈਸਲਾ ਆਉਣਾ ਬਾਕੀ ਹੈ। ਉਸ ਫੈਸਲੇ ਤੋਂ ਬਾਅਦ ਅਗਲੀ ਅਗਲੀ ਰਣਨੀਤੀ ਜਿਹੜੀ ਹੈ ਉਹ ਉਲੀਕੀ ਜਾਵੇਗੀ, ਸਿਆਸੀ ਪੱਧਰ ਤੇ ਵੀ, ਗੈਰ ਸਿਆਸੀ ਪੱਧਰ ਤੇ ਵੀ। ਪਰ ਤਰੀਕ ਇੱਕ ਮਿੱਥ ਲਈ ਗਈ ਹੈ। ਹੁਣ 30 ਅਗਸਤ ਨੂੰ ਫੈਸਲਾ ਜਿਹੜਾ ਉਹ ਪੰਥ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਰੱਖਿਆ ਜਾਵੇਗਾ। ਆਪਣਾ ਜਿਹੜਾ ਹੁਕਮ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਕੀਤਾ ਜਾਵੇਗਾ। ਪੰਥ ਵਾਸਤੇ ਉਹ ਹੁਕਮ ਜਾਰੀ ਹੋਵੇਗਾ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਕਿਸਮਤ ਜਿਹੜੀ ਹੈ ਉਹ ਕੈਦ ਹੋਵੇਗੀ। ਪਰ ਹੁਣ ਗੱਲ ਇਹ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਇਹ ਫੈਸਲਾ ਸੁਣਾ ਦਿੱਤਾ ਜਾਵੇਗਾ? ਕਿਉਂਕਿ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਸਿਆਸੀ, ਗੈਰ ਸਿਆਸੀ ਲੋਕ ਨੇ, ਨੌਜਵਾਨ ਨੇ ਜੋ ਟਿੱਪਣੀਆਂ ਕਰ ਰਹੇ ਨੇ ਕਿ ਜਿਹੜੀ ਮੀਟਿੰਗ ਕਥਿਤ ਤੌਰ ਤੇ ਵਿਦੇਸ਼ ਅੰਦਰ ਹੋਈ ਹੈ, ਜਿਹਦਾ ਅਜੇ ਤੱਕ ਕੋਈ ਵਜੂਦ ਨਹੀਂ ਦੱਸਿਆ ਗਿਆ, ਸਬੂਤ ਨਹੀਂ ਦੱਸਿਆ ਗਿਆ, ਉਸ ਮੀਟਿੰਗ ਦੇ ਵਿੱਚ ਬੜੀਆਂ ਗੱਲਾਂ ਡਿਸਕਸ ਹੋ ਚੁੱਕੀਆਂ ਨੇ ਔਰ ਖਦਸ਼ੇ ਜਤਾਏ ਜਾ ਰਹੇ ਨੇ ਕਿ ਜਿਹੜਾ ਫੈਸਲਾ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਪੱਖ ਦੇ ਵਿੱਚ ਆ ਸਕਦਾ ਆ। ਹਾਲਾਂਕਿ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ, ਬਾਗੀ ਲੀਡਰ ਨੇ, ਜਾਂ ਫਿਰ ਗੱਲ ਕਰੀਏ ਭਾਈ ਮਨਜੀਤ ਸਿੰਘ ਨੇ, ਉਹ ਦਾਅਵਾ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਨੂੰ ਘੱਟੋ ਘੱਟ 5 ਸਾਲਾਂ ਵਾਸਤੇ ਸਿਆਸੀ ਅਤੇ ਪੰਥਕ ਪੱਧਰ ਦੇ ਉੱਤੇ ਲਾਂਭੇ ਹੋ ਜਾਣਾ ਚਾਹੀਦਾ ਜਾਂ ਫਿਰ ਉਹਨਾਂ ਨੂੰ ਲਾਂਭੇ ਕਰ ਦੇਣਾ ਚਾਹੀਦਾ। ਇਹੋ ਇਹੋ ਜਿਹੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਇਹੋ ਇਹੋ ਜਿਹੀ ਮੰਗ ਰੱਖੀ ਜਾ ਰਹੀ ਹੈ। ਪਰ ਇਸ ਦੇ ਬਾਵਜੂਦ ਇੱਕ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਕੋਈ ਫੈਸਲਾ ਸੁਣਾ ਦਿੱਤਾ ਜਾਵੇ ਜਾਂ ਕੋਈ ਇਹੋ ਜਿਹਾ ਫੈਸਲਾ ਸੁਣਾ ਦਿੱਤਾ ਜਾਵੇ ਜਿਹਦੇ ਨਾਲ ਸੁਖਬੀਰ ਸਿੰਘ ਬਾਦਲ ਸੌਖੇ ਇਸ ਮਾਮਲੇ ਦੇ ਵਿੱਚੋਂ ਨਿਕਲ ਜਾਣ। ਖੈਰ, ਇਹ ਤਾਂ ਹੁਣ ਫੈਸਲੇ ਤੇ ਨਿਰਭਰ ਕਰਦਾ ਜਿਹੜਾ ਫੈਸਲਾ ਆਉਣ ਵਾਲਾ, ਕਿਹੜਾ ਫੈਸਲਾ ਆਵੇਗਾ, ਪੰਥ ਨੂੰ ਪ੍ਰਵਾਨ ਹੋਵੇਗਾ ਨਹੀਂ ਹੋਵੇਗਾ, ਉਸ ਤੋਂ ਬਾਅਦਲੇ ਹਾਲਾਤ ਕੀ ਬਣਨਗੇ, ਇਹ ਤਾਂ 30 ਅਗਸਤ ਦੀ ਤਰੀਕ ਜਾਣਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.